ਹਰ ਰਾਸ ਮੇਰੀ ਮਨ ਵਣਜਾਰਾ। ਕਰੋ ਜੀ ਦਰਸ਼ਨ। ਰਾਸ ਕੀ ਹੁੰਦਾ? ਪੂੰਜੀ। ਅਸੀਂ ਵੇਖੀਏ, ਆਪਣੇ ਵੱਲ ਵੇਖੋ, ਮੈਂ ਵੀ ਆਪਣੇ ਵੱਲ ਵੇਖਦਾ, ਆਪਣੇ ਸੁਭਾਅ 'ਚ ਅਸੀਂ ਕਿਹੜੀ ਸੰਪਤੀ ਇਕੱਠੀ ਕੀਤੀ ਹੋਈ ਹੈ। ਤੇ ਮਹਿਲਾ ਤੀਜਾ ਕਹਿੰਦੇ, ਨਾਮ ਸੱਚਾ ਗਿਆਨ ਹੀ ਮੇਰੀ ਰਾਸ ਪੂੰਜੀ ਹੈ। ਹਰ ਰਾਸ ਮੇਰੀ ਮਨ ਵਣਜਾਰਾ। ਮੇਰਾ ਮਨ ਤੇ ਵਪਾਰੀ ਹੋ ਗਿਆ ਭਾਈ। ਪਰਾਈਆਂ ਚੀਜ਼ਾਂ, ਪਰਾਇਆ ਧਨ, ਪਰਾਇਆ ਤਨ, ਇਹਨਾਂ ਦਾ ਧਿਆਨ ਛੱਡਣਾ ਪੈਣਾ। ਮੇਰਾ ਮੇਰੇ ਵੱਲ ਧਿਆਨ ਨਹੀਂ, ਬਾਹਰੀ ਦੁਨੀਆ ਵੱਲ ਬੜਾ ਧਿਆਨ ਹੈ। ਜੋ ਦੂਸਰਾ ਕਰਦਾ ਮੈਂ ਵੀ ਕਰਨਾ ਹੈ, ਮੈਂ ਵੀ ਕਾਪੀ ਕਰਨੀ ਹੈ ਉਹਦੀ ਜੋ ਦੂਸਰਾ ਕਰਦਾ। ਉਹ ਨਿੰਦਾ ਕਰਦਾ, ਮੈਂ ਵੀ ਨਹੀਂ ਉਹਨੂੰ ਬਖਸ਼ਣਾ, ਮੈਂ ਵੀ ਨਿੰਦਾ ਕਰਨੀ ਹੈ, ਮੈਂ ਵੀ ਕਰਾਂਗਾ। ਪਰ ਧਨ ਪਰ ਦਾਰਾ ਪਰ ਨਿੰਦਾ ਇਨ ਸਿਉ ਪ੍ਰੀਤ ਨਿਵਾਰ। ਪਰ ਧਨ ਪਰ ਤਨ ਪਰ ਤੀ ਨਿੰਦਾ ਪਰ ਅਪਵਾਦ ਨਾ ਛੂਟੈ। ਅਨਪੜ੍ਹ ਵੀ ਫਸ ਗਏ, ਪੜ੍ਹੇ ਲਿਖੇ ਵੀ ਫਸ ਗਏ। ਅਹੁਦਾ ਬਹੁਤ ਵੱਡਾ ਹੈ, ਕੁਰਸੀ ਬਹੁਤ ਵੱਡੀ ਹੈ, ਸੜਿਆ ਵੀ ਸਭ ਤੋਂ ਜ਼ਿਆਦਾ ਹੈ। ਟਿਕਾ ਤੇ ਸੁਪਨੇ ਵਿੱਚ ਵੀ ਨਹੀਂ ਆਉਂਦਾ, ਟਿਕਾ ਤੇ ਦਇਆ ਤੇ ਸੁਪਨੇ ਵਿੱਚ ਵੀ ਨਹੀਂ ਆਉਂਦੀ। ਮਹਿਲਾ ਤੀਜਾ ਕਹਿੰਦੇ ਨੇ, ਆਹ ਇਕੱਠੀ ਕੀਤੀ ਹੈ ਮੈਂ ਸੱਚੀ ਰਾਸ। ਸਤਿਗੁਰ ਤੇ ਰਾਸ ਜਾਣੀ, ਸਤਿਗੁਰ ਤੇ ਰਾਸ ਜਾਣੀ, ਸਤਿਗੁਰ ਤੇ, ਸਤਿਗੁਰ ਤੇ ਰਾਸ ਜਾਣੀ, ਸਤਿਗੁਰ ਤੇ ਰਾਸ ਜਾਣੀ। ਹਰ ਰਾਸ ਮੇਰੀ ਮਨ ਵਣਜਾਰਾ, ਸਤਿਗੁਰ ਤੇ ਰਾਸ ਜਾਣੀ। ਵਾਹਿਗੁਰੂ ਦਾ ਨਾਮ ਹੀ ਮੇਰੀ ਰਾਸ ਪੂੰਜੀ ਹੈ, ਸੱਚਾ ਖਜ਼ਾਨਾ, ਸੱਚਾ ਗਿਆਨ ਹੀ ਮੇਰੀ ਰਾਸ ਪੂੰਜੀ ਹੈ। ਮੈਂ ਇਸ ਦਾ ਵਣਜ ਭਾਵ ਵਪਾਰੀ ਬਣ ਗਿਆ। ਜਿਹੜੀ ਚੀਜ਼ਾਂ ਦਾ ਵਪਾਰ ਕਰੋਗੇ, ਹੱਥ ਵਿੱਚ ਉਹੀ ਆਉਣਾ ਹੈ। ਹੁਣ ਝੂਠ ਦਾ ਵਪਾਰ ਕਰਨਾ ਹੈ, ਈਰਖਾ ਦਾ ਵਪਾਰ ਕਰਨਾ ਹੈ, ਨਿੰਦਿਆ ਦਾ ਵਪਾਰ ਕਰਨਾ ਹੈ, ਜੈਲਸ ਦਾ ਵਪਾਰ ਕਰਨਾ ਹੈ, ਦੂਜੇ ਬਾਰੇ ਸੋਚਣ ਦਾ ਵਪਾਰ ਕਰਨਾ ਹੈ, ਕਾਮ ਦੇ ਮਾੜੇ ਪ੍ਰਭਾਵ ਦਾ ਵਪਾਰ ਕਰਨਾ ਹੈ। ਮਰਜ਼ੀ ਹੈ, ਆਜ਼ਾਦ ਹੈ ਹਰ ਇੱਕ ਕੋਈ, ਜਿਹੜਾ ਮਰਜ਼ੀ ਕਰੋ, ਜਿੱਦਾਂ ਦਾ ਵਪਾਰ ਕਰਨਾ ਕਰ ਸਕਦਾ ਹੈ। ਜਾਂ ਸੱਚੇ ਨਾਮ ਦਾ ਵਪਾਰ ਕਰਨਾ ਹੈ, ਹਰ ਰਾਸ ਮੇਰੀ ਮਨ ਵਣਜਾਰਾ, ਜਾਂ ਇੱਦਾਂ ਕਹਿਣਾ ਹੈ।
ਮਰਜ਼ੀ ਹੈ ਭਾਈ ਹਰ ਇੱਕ ਦੀ। ਹਰ ਹਰ ਨਿਤ ਜਪਿਓ ਜੀਉ, ਇਹ ਧਿਆਨ ਮਾਰੋ ਜੀ, ਇਹਨੂੰ ਜੀਓ ਹੋ ਨਹੀਂ ਪੜ੍ਹਨਾ, ਇਹਨੂੰ ਥੋੜ੍ਹਾ ਜੀਓ, ਅੰਦਰੋਂ ਖੁਸ਼ੀ ਨਾਲ ਜੀਓ, ਇੱਦਾਂ ਪੜ੍ਹਨਾ ਇਹਨੂੰ। ਹਰ ਹਰ ਨਿਤ ਜਪਿਓ ਜੀਓ, ਅੰਦਰੋਂ ਖੁਸ਼ੀ ਨਾਲ, ਕਿਉਂਕਿ ਕੰਮ ਬੜੇ ਧੀਰਜ ਦਾ ਹੈ। ਖੁਸ਼ੀ ਨਾਲ ਹੀ ਜਿਹੜਾ ਕੰਮ ਕੀਤਾ ਹੁੰਦਾ ਸਿਰੇ ਚੜ੍ਹਦਾ ਹੈ। ਆਪਾਂ ਜਪ ਬਾਣੀ 'ਚ ਵੀ ਪੜ੍ਹਦੇ ਹਾਂ, ਜਤ ਪਹਾਰਾ ਧੀਰਜ ਸੁਨਿਆਰ, ਅਹਿਰਣ ਮਤ ਬੇਦ ਹਥਿਆਰ। ਜਦੋਂ ਕੋਈ ਗੱਲ ਦਿਲ ਨੂੰ ਲੱਗੇ ਨਾ, ਸੱਚਮੁੱਚ ਬਦਲਾਵ ਤਾਂ ਹੀ ਆਉਂਦਾ। ਜਿੱਥੇ ਦਿਲ ਲੱਗ ਗਿਆ ਫਿਰ ਪੁੱਟਿਆ ਨਹੀਂ ਜਾਂਦਾ। ਹਰ ਹਰ ਨਿਤ ਜਪਿਓ ਜੀਉ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਨੇ ਭਾਈ ਅੰਦਰੋਂ ਜੀਉ, ਧਿਆਨ ਨਾਲ ਅੰਦਰੋਂ। ਉਹ ਪ੍ਰੈਸ ਦੇਖੀ, ਪ੍ਰੈਸ ਠੰਡੀ ਪ੍ਰੈਸ ਮਾਰੀ ਜਾਈਏ ਕੱਪੜੇ ਤੇ ਵੱਟ ਥੋੜ੍ਹੀ ਨਿਕਲਣੇ ਆ। ਪੜ੍ਹੀ ਜਾਓ, ਨਿਤਨੇਮ ਕਰੋ, ਮੁਬਾਰਕ ਹੈ। ਸੁਖਮਨੀ ਸਾਹਿਬ ਕਰੋ, 10 ਵਾਰ ਕਰੋ, ਅੰਦਰੋਂ। ਹਰ ਹਰ ਨਿਤ ਜਪਿਓ ਜੀਉ। ਲਾਹਾ ਖੱਟੇ ਹੋ ਦਿਹਾੜੀ। ਕੋਈ ਕੰਮ ਕਰਨ ਜਾਂਦਾ, ਸਾਰਾ ਦਿਨ ਕੰਮ ਕਰਦਾ, ਦਿਹਾੜੀ ਕਰਦਾ, ਫਿਰ ਉਹਨੂੰ ਕਿਸੇ ਨੂੰ 800 ਰੁਪਈਆ ਮਿਲਦਾ, ਕਿਸੇ ਨੂੰ 1000 ਰੁਪਈਆ ਦਿਹਾੜੀ ਮਿਲਦੀ ਹੈ, ਕਿਸੇ ਨੂੰ 2000 ਰੁਪਈਆ ਦਿਹਾੜੀ ਮਿਲਦੀ ਹੈ, ਉਹਨੂੰ ਕੁਛ ਮਿਲਦਾ ਹੈ। ਲਾਹਾ ਖੱਟੇ ਉਹ ਦਿਹਾੜੀ, ਜਿਹੜਾ ਅੰਦਰੋਂ ਖੱਟਿਆ ਲਾਹਾ ਉਹਨਾਂ ਗੱਲਾਂ ਦਾ ਹੀ ਹੁੰਦਾ ਹੈ। ਜਿਹੜਾ ਅੰਦਰੋਂ ਖੱਟਿਆ ਗਿਆ, ਪਿਆਰ ਨਾਲ ਪੜ੍ਹਿਆ ਗਿਆ, ਪਿਆਰ ਨਾਲ ਵਿਚਾਰਿਆ ਗਿਆ, ਪਿਆਰ ਨਾਲ ਆਪਣੇ ਜੀਵਨ ਵਿੱਚ ਉਹਨਾਂ ਬਚਨਾਂ ਨੂੰ ਪ੍ਰੇਮ ਕੀਤਾ, ਪਿਆਰ ਨਾਲ ਹੀ ਆਪਣੇ ਜੀਵਨ ਵਿੱਚ ਪ੍ਰੈਕਟੀਕਲ ਕੀਤਾ। ਹਰ ਹਰ ਨਿਤ ਜਪਿਓ ਜੀਉ, ਲਾਹਾ ਖੱਟੇ ਹੋ ਦਿਹਾੜੀ। ਅੱਗੇ ਦਰਸ਼ਨ ਕਰੋ ਜੀ, ਇਹ ਧਨ ਤਿਨਾ ਮਿਲਿਆ। ਇਹਨੂੰ ਇਹੋ ਨਹੀਂ ਪੜ੍ਹਨਾ, ਥੱਲੇ ਔਂਕੜ ਲੱਗਿਆ ਨਾ ਹਾਹੇ ਦੇ, ਇਹਨੂੰ ਕਈ ਇਹੋ ਪੜ੍ਹ ਜਾਂਦੇ ਨੇ ਜੀ। ਇਹ ਧਨ, ਇਹਨੂੰ ਇੱਦਾਂ ਪੜ੍ਹਨਾ, ਇਹ ਧਨ ਤਿਨਾ ਮਿਲਿਆ ਜਿਨ ਹਰ ਆਪੇ ਭਾਣਾ। ਇਹ ਧਨ, ਇਹ ਰਾਸ ਸੰਪਤੀ ਨਾਮ ਦੀ ਦਾਤ ਨਾ ਵਾਹਿਗੁਰੂ ਦੀ ਬਖਸ਼ਿਸ਼ ਹੈ, ਸੱਚਮੁੱਚ ਬਖਸ਼ਿਸ਼ ਹੈ। ਤੇ ਲਿਖਿਆ ਜਿਨ ਹਰ ਆਪੇ ਭਾਣਾ। ਨਦਰ ਤੋਂ ਬਿਨਾਂ ਥੋੜ੍ਹੀ ਗੱਲ ਬਣਦੀ ਹੈ। ਕਿੰਨਾ ਕੁਝ ਆਉਂਦਾ ਗੁਰਬਾਣੀ 'ਚ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਸਤਿਗੁਰੂ ਹੋਏ ਦਿਆਲ ਪਹਿਲਾਂ, ਤਾਂ ਸਰਧਾ ਪੂਰੀ ਹੈ। ਨਦਰ, ਜਿਨ ਕੋ ਨਦਰ ਕਰਮ ਤਿਨ ਕਾਰ, ਜਿਨ ਕੋ ਨਦਰ ਕਰਮ ਤਿਨ ਕਾਰ। ਨਾਨਕ ਨਦਰੀ ਨਦਰ ਨਿਹਾਲ, ਨਾਨਕ ਨਦਰੀ ਨਦਰ ਨਿਹਾਲ।
ਜਿਨ ਕੋ ਨਦਰ ਕਰਮ ਤਿਨ ਕਾਰ, ਜਿਨ ਕੋ ਨਦਰ ਕਰਮ ਤਿਨ ਕਾਰ। ਨਾਨਕ ਨਦਰੀ ਨਦਰ ਨਿਹਾਲ, ਨਾਨਕ ਨਦਰੀ ਨਦਰ ਨਿਹਾਲ। ਇਹ ਧਨ ਤਿਨਾ ਮਿਲਿਆ, ਇਹ ਧਨ ਜਿਨ ਹਰ ਆਪੇ ਭਾਣਾ, ਜਿਨ ਹਰ ਆਪੇ ਭਾਣਾ। ਕੱਲ੍ਹ ਕਿਹਾ ਸੀ ਨਾ, ਹਰ ਆਪ ਅਮੋਲਕ ਹੈ ਭਾਗ ਤਿਨਾ ਕੇ ਨਾਨਕਾ, ਜਿਨ ਹਰ ਪੱਲੇ ਪਾਏ। ਪੱਲੇ, ਲੱਲੇ ਨੂੰ ਦੋ ਦਲਾਈਆਂ ਲੱਗੀਆਂ ਉੱਪਰ, ਪੱਲੇ, ਜਿਨ੍ਹਾਂ ਦੇ ਹਿਰਦੇ ਵਿੱਚ, ਪੱਲੇ ਵਿੱਚ, ਝੋਲੀ ਵਿੱਚ ਇਹ ਨਿਤਨੇਮ ਦੀ ਦਾਤ, ਗੁਰਬਾਣੀ ਦੀ ਦਾਤ, ਸੱਚੀ ਸਿੱਖਿਆ ਦੀ ਦਾਤ ਪਾਉਂਦਾ ਹੈ, ਉਹੀ ਭਾਗਾਂ ਵਾਲੇ ਬਣਦੇ ਨੇ। ਇੱਥੇ ਕਿਹਾ ਇਹ ਧਨ ਤਿਨਾ ਮਿਲਿਆ ਜਿਨ ਹਰ ਆਪੇ ਭਾਣਾ। ਇਹ ਨਾਮ ਦੀ ਦਾਤ ਵਾਹਿਗੁਰੂ ਦੀ ਬਖਸ਼ਿਸ਼ ਹੈ। ਕਰੀ ਜਾਵੇ ਕੋਈ ਸਾਰੀ ਉਮਰ ਪਾਠ ਕਰੀ ਜਾਵੇ, ਗੱਲ ਹੀ ਨਹੀਂ ਬਣ ਸਕਦੀ। ਇਹ ਤੇ ਕਿਰਪਾ ਦੀ ਗੱਲ ਹੈ ਭਾਈ। ਅੱਗੇ ਦਰਸ਼ਨ ਕਰੋ ਜੀ। ਕਹੈ ਨਾਨਕ ਭਾਵ ਮਹਿਲਾ ਤੀਜਾ, ਸ੍ਰੀ ਗੁਰੂ ਅਮਰਦਾਸ ਜੀ ਕਹਿੰਦੇ ਨੇ, ਹਰ ਰਾਸ ਮੇਰੀ, ਹਰੀ ਮੇਰੀ ਰਾਸ ਦੀ ਪੂੰਜੀ ਹੈ। ਹਰੀ ਭਾਵ ਚੰਗੇ ਗੁਣ ਮੇਰੀ ਰਾਸ ਦੀ ਪੂੰਜੀ ਹੈ। ਸਤ ਸੰਤੋਖ ਦਇਆ ਧਰਮ ਧੀਰਜ ਸੱਚਾ ਨਾਮ ਮੇਰੀ ਰਾਸ ਦੀ ਪੂੰਜੀ ਹੈ। ਤੇ ਹੋਇਆ ਕੀ? ਮਨ ਹੋਆ ਵਣਜਾਰਾ, ਮਨ ਹੋਆ ਵਣਜਾਰਾ। ਮਨ ਹੋਆ ਵਣਜਾਰਾ, ਮਨ ਹੋਆ ਵਣਜਾਰਾ। ਪਹਿਲੀ ਪੌੜੀ ਵਿੱਚ ਕਿਹਾ ਸੀ ਨਾ, ਤਾਂ ਹੀ ਕਿਹਾ ਸੀ ਜੇ ਮਨ ਵਣਜਾਰਾ, ਜੇ ਕਿਰਪਾ ਹੋ ਗਈ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਆਨੰਦ ਭਇਆ। ਵਾਹਿਗੁਰੂ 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 ਵਾਹਿਗੁਰੂ।
ਬਸ ਜਿਹਦਾ ਭਲਾ ਹੋਣਾ ਹੁੰਦਾ, ਚੰਗੀ ਸੰਗਤ ਮਿਲ ਜਾਂਦੀ ਹੈ। ਚੰਗੀ ਸੰਗਤ ਨੇ ਬਦਲ ਦਿੱਤਾ। ਤੇ ਜਿਨ੍ਹਾਂ ਨੂੰ ਬਦਲਿਆ ਸੱਚਮੁੱਚ ਚੰਗੀ ਸੰਗਤ ਨੇ, ਉਹ ਅੱਜ ਸਾਨੂੰ ਵੀ ਦੱਸਦੇ ਨੇ। ਚੰਗੀ ਚੰਗੀ ਸੰਗਤ ਹੀ ਗੁਰਬਾਣੀ ਹੈ। ਗੁਰੂ ਸਾਹਿਬ ਇਸੇ ਕਰਕੇ ਕਹਿੰਦੇ ਨੇ ਨਾ, ਕਿਤੇ ਕਿਤੇ ਗੁਰੂ ਆਪਣੇ ਲਈ ਕਹਿੰਦੇ ਨੇ ਵੀ ਮੈਨੂੰ ਮਿੱਤਰ ਬਣਾ ਲੈ, ਮੈਨੂੰ ਆਪਣਾ ਸੱਚਾ ਮਿੱਤਰ ਬਣਾ ਕੇ ਵੇਖ। ਕਈ ਵਾਰ ਬੇਨਤੀ ਕਰੀਦੀ ਆ, ਹਰ ਇੱਕ ਪਿਆਰ ਵਿੱਚ, ਰਿਸ਼ਤਿਆਂ ਵਿੱਚ ਕਦੇ ਨਾ ਕਦੇ ਕੋਈ ਗੱਲ ਹੋ ਜਾਂਦੀ ਹੈ। ਪਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਪਿਆਰ ਕਰਕੇ ਵੇਖੋ, ਇਸ ਗੁਰਬਾਣੀ ਨੂੰ, ਜਿਵੇਂ ਆਪਾਂ ਕਿਹਾ ਸੀ, ਲਾਹਾ ਖੱਟਿਓ ਦਿਹਾੜੀ, ਅੰਦਰੋਂ ਹਰ ਹਰ ਨਿਤ ਜਪਿਓ ਜੀਉ, ਅੰਦਰੋਂ ਪਿਆਰ, ਅੰਦਰੋਂ ਪੜ੍ਹ ਕੇ ਵੇਖੋ, ਅੰਦਰੋਂ ਕਮਾ ਕੇ ਵੇਖੋ। ਇਸ ਪਿਆਰ ਵਿੱਚ ਕਦੇ ਕਮੀ ਨਹੀਂ ਆਉਂਦੀ, ਕਦੇ ਨਹੀਂ ਆਉਂਦੀ। ਵੱਧਦਾ ਹੈ, ਵੱਧਦਾ ਹੈ, ਬਹੁਤ ਵੱਧਦਾ ਹੈ, ਕਦੇ ਕਮੀ ਨਹੀਂ ਆਉਂਦੀ। ਤੇ ਕਮਾਲ ਦੀ ਗੱਲ, ਇੱਥੇ ਉੱਥੇ ਕਿਤੇ ਵੀ ਸੱਚਾ ਨਾਮ ਸਾਥ ਦਿੰਦਾ, ਸਹਾਈ ਹੁੰਦਾ। ਚੰਗੇ ਗੁਣ ਜਿੱਥੇ ਮਰਜ਼ੀ ਜਾਓ ਸਹਾਈ ਹੁੰਦੇ ਨੇ। ਉੱਥੇ ਬਾਹਰੀ ਹਥਿਆਰਾਂ ਦੀ ਲੋੜ ਨਹੀਂ। ਜਿਹਦੇ ਕੋਲੇ ਹਥਿਆਰ ਨੇ, ਜਿਹਦੇ ਕੋਲੇ ਸ਼ਬਦ ਹੈ, ਉਹਦੇ ਕੋਲ ਸਭ ਕੁਝ ਹੈ। ਪਾਤਸ਼ਾਹ ਕਹਿੰਦੇ, ਕਹੈ ਨਾਨਕ ਹਰ ਰਾਸ ਮੇਰੀ ਮਨ ਹੋਆ ਵਣਜਾਰਾ। ਮਨ ਹੀ ਇਸ ਪੂੰਜੀ ਦਾ ਵਣਜ ਕਰਦਾ ਪਿਆ ਹੁਣ। ਜੇ ਕੇਵਲ ਪੜ੍ਹਿਆ ਹੀ ਹੈ ਫਿਰ ਬੋਝ ਹੈ। ਮੁਬਾਰਕ ਹੈ ਜਿਹੜੇ ਪੜ੍ਹਦੇ ਨੇ। ਕੇਵਲ ਪੜ੍ਹਨਾ ਹੀ ਸਭ ਕੁਝ ਨਹੀਂ, ਕੇਵਲ ਪੜ੍ਹਨਾ ਹੀ ਆਨੰਦ ਨਹੀਂ। ਮਨ ਵੈਰ ਦੀਆਂ ਪੰਡਾਂ ਲੈ ਕੇ ਬੈਠਾ ਹੈ, ਉਹਦਾ ਕੀ ਕਰੀਏ? ਇਸੇ ਕਰਕੇ ਮਨ ਚੋਂ ਗੰਦਗੀ ਬਾਹਰ ਸੁੱਟੀਏ, ਸਾਰੀ ਗੰਦਗੀ ਮਨ ਚੋਂ ਬਾਹਰ ਕੱਢ ਕੇ ਸੁੱਟੀਏ। ਇੱਕ ਕਬੀਰ ਸਾਹਿਬ ਦਾ ਬਚਨ ਯਾਦ ਆਇਆ, ਬੜਾ ਪਿਆਰਾ ਬਚਨ ਹੈ। ਕਬੀਰ ਬੇੜਾ ਜਰਜਰਾ ਫੂਟੇ ਛੇਕ ਹਜ਼ਾਰ। ਕਹਿੰਦੇ ਇੱਕ ਪੁਰਾਣਾ ਜਹਾਜ਼ ਹੈ, ਉਹਦੇ ਵਿੱਚ ਨਾ ਛੇਕ ਹੋਏ ਨੇ ਵੱਡੇ ਵੱਡੇ। ਉਹਨੇ ਉਹ ਜਦੋਂ ਸਮੁੰਦਰ ਵਿੱਚ ਹੁਣ ਉਹਨੇ ਤਾਂ ਡੁੱਬਣਾ ਹੀ ਡੁੱਬਣਾ ਭਾਈ, ਉਹਨੇ ਡੁੱਬਣਾ, ਹੋਰਾਂ ਨੂੰ ਵੀ ਡੁਬੋ ਦੇਣਾ ਹੈ। ਹਰੂਏ ਹਰੂਏ ਤਿਰ ਗਏ, ਹਰੂਏ ਹਰੂਏ ਤਿਰ ਗਏ। ਇਹ ਜਿਨ੍ਹਾਂ ਦੇ ਬੋਝ ਨਹੀਂ, ਜਿਨ੍ਹਾਂ ਦੇ ਇੱਥੇ ਕਿਸੇ ਤਰ੍ਹਾਂ ਦਾ ਬੋਝ ਨਹੀਂ, ਹਰੂਏ ਹਰੂਏ, ਹੌਲੇ ਹੌਲੇ, ਜਿਹੜੇ ਹੌਲੇ ਨੇ, ਜਿਨ੍ਹਾਂ ਨੇ ਭਾਰ ਨਹੀਂ ਚੁੱਕਿਆ ਬਾਹਰੀ ਵਿਸ਼ਟਾ ਦਾ, ਗੰਦਗੀ ਦਾ, ਵਿਸ਼ੇ ਵਿਕਾਰਾਂ ਦਾ ਭਾਰ ਨਹੀਂ ਚੁੱਕਿਆ, ਜਿਨ੍ਹਾਂ ਨੇ ਭਾਰ ਚੁੱਕਿਆ, ਡੁੱਬੇ ਜਿਨ ਸਿਰ ਭਾਰ, ਡੁੱਬੇ ਜਿਨ ਸਿਰ ਭਾਰ। ਮਨ ਹੋਆ ਵਣਜਾਰਾ, ਮਨ ਹੋਆ ਵਣਜਾਰਾ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਅਸੀਂ ਵੀ ਇਸ ਪੂੰਜੀ ਨੂੰ ਹਰ ਰਾਸ ਮੇਰੀ ਮਨ ਵਣਜਾਰਾ। ਨਾਮ, ਚੰਗੇ ਗੁਣ, ਪਰਮਾਤਮਾ, ਇਹ ਮਨ ਦੀ ਪੂੰਜੀ ਹੈ। ਮਨ ਨੇ ਹੀ ਸ਼ਬਦ ਦਾ ਵਪਾਰ ਕਰਨਾ ਹੈ। ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਮਹਾਰਾਜ ਕਿਰਪਾ ਕਰਨ, ਕਹੈ ਨਾਨਕ ਹਰ ਰਾਸ ਮੇਰੀ ਮਨ ਹੋਆ ਵਣਜਾਰਾ। ਸਾਡਾ ਮਨ ਵੀ ਵਪਾਰ ਕਰੇ ਸੱਚੇ ਨਾਮ ਦਾ ਜੀ।